ਆ ਤੇਰਾ ਸੋਨੂ ਵੀ ਆ ਗਏ, ਸੋਨੂ ਸੀਤੋ ਵੀ।
ਬੜੀ ਬੁਰੀ ਹਾਲਤ ਜੋ ਭਰਾਵਾ, ਸਵੇਰ ਦੇ ਖਲੋਤੇ।
ਕੀ ਕਰੀਏ ਦੱਸ?
ਸਵੇਰ ਦੇ ਖਲੋਤੇ ਆਂ ਅਸੀਂ ਤਾਂ।
ਧੱਕੇ ਮਾਰ ਕੇ ਮਗਰੋਂ ਆ ਕੇ ਅੱਗੇ ਲੱਗ ਜਾਂਦੇ ਆ। ਹਾਂ।
ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਬੰਦ ਕਰ, ਬਾਹਰ ਆ ਯਾਰ। ਵੇਖ ਭਾ, ਅਸੀਂ ਸਵੇਰ ਦੇ ਉੱਥੇ ਦੀ ਉੱਥੇ ਖਲੋਤੇ ਆਂ।
ਕੀ ਕਰੀਏ, ਸਾਈਡ ਚੱਲੂਗੀ ਤੇ ਫੇਰ ਹੀ ਆ।
ਸਾਈਡ ਨਹੀਂ ਚੱਲ ਤੁਹਾਡੇ, ਹੁਣ ਬੰਦ ਕਰਤਾ ਕੰਮ।
ਭਾਈ, ਇਹ ਖਰਾਬ ਕਰਨ ਦੇ, ਬੰਦ ਕਰਨ ਦੇ ਆਪ।
ਬਾਬਾ, ਕੀ ਕਰੀਏ, ਹੁਣ ਨਹੀਂ ਚੱਲਦੀ।
ਭਾ ਵੇਖ ਲੋ, ਕੰਮ ਕਾਰ ਛੱਡ ਕੇ ਖਲੋਤੇ ਆ ਉੱਥੇ।
ਆਪੇ ਚਾੜ ਜਾਣਗੇ, ਵੇਖੀ ਜਾਏ।
ਨਹੀਂ ਚੱਲਦੀ।
ਹੋਰ ਨਹੀਂ ਕੋਈ ਗੱਲ ਹੈਗੀ।
ਸਰ, ਚੱਲਦਾ ਨਹੀਂ ਅੱਗੋਂ ਜੁਗਾੜ?
ਨਹੀਂ।
ਵਾਲੀ ਗੱਲ।
ਆ ਤੇਰਾ ਸੋਨੂ ਵੀ ਆ ਗਏ, ਸੋਨੂ ਸੀਤੋ ਵੀ।
ਬੜੀ ਬੁਰੀ ਹਾਲਤ ਜੋ ਭਰਾਵਾ, ਸਵੇਰ ਦੇ ਖਲੋਤੇ।
ਕੀ ਕਰੀਏ ਦੱਸ?
ਸਵੇਰ ਦੇ ਖਲੋਤੇ ਆਂ ਅਸੀਂ ਤਾਂ।
ਧੱਕੇ ਮਾਰ ਕੇ ਮਗਰੋਂ ਆ ਕੇ ਅੱਗੇ ਲੱਗ ਜਾਂਦੇ ਆ। ਹਾਂ।
ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਬੰਦ ਕਰ, ਬਾਹਰ ਆ ਯਾਰ। ਵੇਖ ਭਾ, ਅਸੀਂ ਸਵੇਰ ਦੇ ਉੱਥੇ ਦੀ ਉੱਥੇ ਖਲੋਤੇ ਆਂ।
ਕੀ ਕਰੀਏ, ਸਾਈਡ ਚੱਲੂਗੀ ਤੇ ਫੇਰ ਹੀ ਆ।
ਸਾਈਡ ਨਹੀਂ ਚੱਲ ਤੁਹਾਡੇ, ਹੁਣ ਬੰਦ ਕਰਤਾ ਕੰਮ।
ਭਾਈ, ਇਹ ਖਰਾਬ ਕਰਨ ਦੇ, ਬੰਦ ਕਰਨ ਦੇ ਆਪ।
ਬਾਬਾ, ਕੀ ਕਰੀਏ, ਹੁਣ ਨਹੀਂ ਚੱਲਦੀ।
ਭਾ ਵੇਖ ਲੋ, ਕੰਮ ਕਾਰ ਛੱਡ ਕੇ ਖਲੋਤੇ ਆ ਉੱਥੇ।
ਆਪੇ ਚਾੜ ਜਾਣਗੇ, ਵੇਖੀ ਜਾਏ।
ਨਹੀਂ ਚੱਲਦੀ।
ਹੋਰ ਨਹੀਂ ਕੋਈ ਗੱਲ ਹੈਗੀ।
ਸਰ, ਚੱਲਦਾ ਨਹੀਂ ਅੱਗੋਂ ਜੁਗਾੜ?
ਨਹੀਂ।
ਵਾਲੀ ਗੱਲ।
ਆ ਤੇਰਾ ਸੋਨੂ ਵੀ ਆ ਗਏ, ਸੋਨੂ ਸੀਤੋ ਵੀ।
ਬੜੀ ਬੁਰੀ ਹਾਲਤ ਜੋ ਭਰਾਵਾ, ਸਵੇਰ ਦੇ ਖਲੋਤੇ।
ਕੀ ਕਰੀਏ ਦੱਸ?
ਸਵੇਰ ਦੇ ਖਲੋਤੇ ਆਂ ਅਸੀਂ ਤਾਂ।
ਧੱਕੇ ਮਾਰ ਕੇ ਮਗਰੋਂ ਆ ਕੇ ਅੱਗੇ ਲੱਗ ਜਾਂਦੇ ਆ। ਹਾਂ।
ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਬੰਦ ਕਰ, ਬਾਹਰ ਆ ਯਾਰ। ਵੇਖ ਭਾ, ਅਸੀਂ ਸਵੇਰ ਦੇ ਉੱਥੇ ਦੀ ਉੱਥੇ ਖਲੋਤੇ ਆਂ।
ਕੀ ਕਰੀਏ, ਸਾਈਡ ਚੱਲੂਗੀ ਤੇ ਫੇਰ ਹੀ ਆ।
ਸਾਈਡ ਨਹੀਂ ਚੱਲ ਤੁਹਾਡੇ, ਹੁਣ ਬੰਦ ਕਰਤਾ ਕੰਮ।
ਭਾਈ, ਇਹ ਖਰਾਬ ਕਰਨ ਦੇ, ਬੰਦ ਕਰਨ ਦੇ ਆਪ।
ਬਾਬਾ, ਕੀ ਕਰੀਏ, ਹੁਣ ਨਹੀਂ ਚੱਲਦੀ।
ਭਾ ਵੇਖ ਲੋ, ਕੰਮ ਕਾਰ ਛੱਡ ਕੇ ਖਲੋਤੇ ਆ ਉੱਥੇ।
ਆਪੇ ਚਾੜ ਜਾਣਗੇ, ਵੇਖੀ ਜਾਏ।
ਨਹੀਂ ਚੱਲਦੀ।
ਹੋਰ ਨਹੀਂ ਕੋਈ ਗੱਲ ਹੈਗੀ।
ਸਰ, ਚੱਲਦਾ ਨਹੀਂ ਅੱਗੋਂ ਜੁਗਾੜ?
ਨਹੀਂ।